ਚੰਗੀ ਆ, ਪੈਸੇ ਦਾ ਕਿੱਥੇ ਰੱਖਣੇ,
ਪੰਡ ਪਈ ਬੰਨਣੀ ਪਊਗੀ ਚਾਦਰਾ ਵਿਛਾ ਕੇ,
ਇੱਥੇ ਹੀ ਖਾ ਜਾਂਗੇ, ਰੱਖਣੇ ਦਾ ਕਿੱਥੇ ਆ।
ਕੋਈ ਜਾਇਜ਼ ਮੁੱਲ ਮੰਗ।
ਤੁਸੀਂ ਦੱਸ ਦਿਓ।
ਚੱਲ ਤੂੰ ਜਾਇਜ਼ ਲਾ ਦੇ ਨਾ ਯਾਰ, ਬਾਈਆਂ ਨੂੰ ਮਾਰ ਪਾ ਯਾਰ, ਇਹਨਾਂ ਨੂੰ ਵੀ ਲਾਉਣੀ ਆ ਤੈਂ। ਕਿਹੜੀ ਗੱਲ ਆ? ਕਿਉਂ ਵੱਡੇ ਭਾਈ?
ਡਾਕਟਰ ਸਾਹਿਬ ਕਰਾਂ ਮਹੂਰਤ ਇੱਥੋਂ ਹੀ? ਖੁਸ਼ ਹੋ? ਓਕੇ। ਇਹਦਾ ਦੇਖ ਲਈ, ਮੈਂ ਡਾਕਟਰ ਹਾਂ, ਦੇਖਣ ਵਾਲਾ ਤਾਂ ਉਹ ਤਾਂ ਹਾਂ ਚ ਹਾਂ ਲਾਉਣ ਵਾਲੇ ਨੇ।
ਕਮੀ ਹੈਗੀ ਕੋਈ?
ਬਾਕੀ ਜੇ ਕੋਈ ਉਹਦੇ ਚ ਕਮੀ ਹੋਊ ਆਪ ਫੜਨਗੇ ਮੈਨੂੰ ਵੀ ਆਹ ਕੀ ਕਰ ਰਹੇ ਆ ਰਾਜੂ, ਮੇਥੋਂ ਕਲੀਅਰ ਨੇ, ਉਸਤਾਦ ਨੇ ਉਹ, ਡਿਪਟੀ ਡਾਇਰੈਕਟਰ ਸਾਹਿਬ ਨੇ, ਵੱਡੇ ਪੱਧਰ ਦੇ ਮਾਲਕ ਨੇ। ਹਾਂ
ਦੇਖ ਲਓ ਜਿੰਨੇ ਦੀ ਹੈਗੀ।
ਕਿਉਂ ਜਨਾਬ, ਆਹ ਦੋ ਮਾਈਕ ਮੁੰਡਿਓ ਡਾਕਟਰ ਸਾਹਿਬ ਦੇ ਲਾ ਦਿਓ, ਮੇਰੇ ਵਾਲੇ ਪੱਟ ਕੇ ਇਹਦੇ ਲਾ ਦਿਓ।
ਉਹ ਕੋਈ ਨਹੀਂ ਮਾਈਕ ਨਹੀਂ ਨਹੀਂ, ਦਿੱਕਤ ਨਹੀਂ, ਚੱਕੋ, ਗੱਲ ਕਰੋ ਫਾਈਨਲ।
ਲਾਓ ਜੀ, ਲਾਓ ਲਾਓ। ਬਸ ਛੱਡ ਦੇ 500 ਦਾ ਲੋਟ ਫਿਰ ਥੱਲੇ, ਧਰਤੀ ਮਾਤਾ ਨੂੰ ਟੇਕੀਏ ਮੱਥਾ। ਲੈ ਭਾਈ ਤੇਰੇ ਖਾੜੇ ਤੋਂ ਚੱਲ ਰਹੇ ਆ, ਰੱਬ ਆਥਣ ਦੀ ਖੈਰ ਸੁੱਖ ਰੱਖੇ। ਲੈ ਮੈਂ ਵੀ ਕਿਹੜਾ ਕਰੂ ਸੌਦਾ, ਬਾਈ ਕਰੂ ਕਿ ਤੂੰ?
ਕੋਈ ਨਾ, ਮਰਜ਼ੀ ਕਰ ਲਾ।
ਕੋਈ ਨਾ ਕੋਈ ਨਾ ਕੋਈ
ਲੈ ਬਾਈ ਪੱਠ ਲੈਣੀ ਅਸੀਂ 2-3 ਹਜ਼ਾਰ, ਅੱਜ ਮਿਲ ਜੇ, ਮਹੀਨੇ ਨੂੰ ਮਿਲ ਜੇ, 4 ਮਹੀਨੇ ਨੂੰ ਮਿਲ।
ਗੱਲ ਨਹੀਂ।
ਪੱਠ ਵੀ ਲੈਣੀ ਆ ਓਕੇ ਦੀ ਰਿਪੋਰਟ, ਤੇ ਡਾਕਟਰ ਸਾਹਿਬ ਦੀ ਕਰਨੀ ਆ ਪੂਰੀ ਆਪਾਂ ਸਾਰੀ ਮੰਡੀ ਨੇ ਸਪੋਰਟ।
ਠੀਕ ਆ ਜੀ।
ਠੀਕ ਹੈ ਗੱਲ। ਇਹ ਡਾਕਟਰ ਸਾਹਿਬ ਅਮਰੀਕਾ ਕੈਨੇਡਾ ਤੋਂ ਆਏ ਨੇ ਤੇ ਪਹਿਲਾਂ ਗੇੜਾ ਲਾ ਕੇ ਗਏ ਨੇ ਮੰਡੀ ਦੇ ਵਿੱਚ।
ਠੀਕ ਆ ਜੀ, ਠੀਕ ਆ।
ਆਪਾਂ ਵੀਡੀਓ ਚਾਲੂ ਕਰ ਰਹੇ ਹਾਂ ਤੇ ਬਾਈਆਂ ਨੂੰ, ਚੈਨਲਾਂ ਨੂੰ ਕਹਿਣਾ ਵੀਡੀਓ ਵਧੀਆ ਬਣਾਇਓ।
ਠੀਕ ਆ ਜੀ।
ਧੰਨਵਾਦ ਸਾਰੀ ਮੰਡੀ ਦਾ। ਤੇ ਵੱਡੇ ਪੱਧਰ ਤੇ ਕੰਮ ਚੱਕਿਆ ਇਹ ਸਟੈਪ ਰਲ ਮਿਲ ਕੇ ਰਾਜੂ ਬਾਈ ਹੋਰਾਂ ਨੇ ਤੇ ਇਹਨਾਂ ਨੇ।
ਠੀਕ ਆ ਜੀ।
ਜਿਹੜੇ ਲੋਕ ਕਹਿੰਦੇ ਨੇ ਰਾਜੂ ਬਾਈ ਨੂੰ ਰਾਜੂ ਬਹੁਤ ਮਾੜਾ ਹੈ, ਪਰ ਰਾਜੂ ਆਪਦੇ ਅਸੂਲਾਂ 'ਚ ਨਹੀਂ ਮਾੜਾ, ਲੋਕ ਕਹੀ ਜਾਣ ਚਾਹੇ ਮੈਨੂੰ ਗਾੜਾ।
ਠੀਕ ਆ।
ਠੀਕ ਹੈ। ਅਸੀਂ ਨੇ 12 ਕਿੱਲਿਆਂ ਦੇ ਵਿੱਚ ਨਵੇਂ ਸ਼ਹਿਰ ਫਾਰਮ ਖੋਲਤਾ ਗਵਰਨਮੈਂਟ ਦੀ ਥਰੂ, ਨਵੀਂ ਕੰਪਨੀ ਦੀ ਥਰੂ।
ਠੀਕ ਆ ਜੀ। ਠੀਕ ਆ ਜੀ।
ਬਾਕੀ ਡਾਕਟਰ ਸਾਹਿਬ ਤੋਂ ਦੋ ਚਾਰ ਗੱਲਾਂ ਮੈਂ ਪੁੱਛੂੰਗਾ। ਤੇ ਨਾਲ ਮੈਂ ਜੋੜ ਲਿਆ ਬੀਗਾ ਬੋਲਾ ਜਿਹਾ ਬੰਦਾ।
ਠੀਕ ਆ, ਠੀਕ ਆ।
ਹੁਣ ਆਪਾਂ ਦੇਖਦੇ ਆਂ ਵੀ ਕਿਹੋ ਜਿਹਾ ਚੜਦਾ ਕੰਮ ਪੂਰ, ਮਹਾਰਾਜ ਰੱਖੂਗਾ ਖੈਰ।
ਚਲੋ। ਪੂਰ ਵਧੀਆ ਹੀ ਚੜੂ।
ਵੀ ਸਾਨੂੰ ਲੋੜ ਹੈ ਪੱਠਾਂ ਦੀ ਹਰ ਹਫਤੇ।
ਠੀਕ ਆ ਜੀ।
ਜੇ ਡਾਕਟਰ ਸਾਹਿਬ ਗੇੜਾ ਮਾਰਿਆ ਕਰਨਗੇ, ਕੋਈ ਦਿੱਕਤ ਆ ਬੇਸ਼ੱਕ ਲੱਗ ਜੇ, ਨਹੀਂ ਜ਼ਰੂਰ ਆਇਆ ਕਰਾਂਗੇ। ਬਾਹਰਲੀਆਂ ਕੰਪਨੀਆਂ ਨੂੰ ਆਪਾਂ ਪੱਠਾਂ ਇਕੱਠੀਆਂ ਕਰਕੇ ਦੇਣੀਆਂ ਨੇ।
ਠੀਕ ਆ, ਠੀਕ ਆ।
ਇਹ ਧੰਦਾ ਲੋਕ ਕਹਿੰਦੇ ਤੇ ਵੀ ਖੜੂਗਾ, ਪਰ ਇਹ ਧੰਦਾ ਅਸੀਂ ਖੜਨ ਨਹੀਂ ਦੇਣਾ, ਇਹ ਦੁੱਗਣਾ ਵਧਾਤਾ।
ਖੜਦਾ ਹੀ ਨਹੀਂ, ਖੜੂ ਕਿਵੇਂ ਇਹ?
ਮੰਡੀਆਂ ਲਾਓ, ਛੋਟੀਆਂ ਲਾਓ, ਵੱਡੀਆਂ ਲਾਓ, ਛੋਟੀਆਂ ਚੋਂ ਵੱਡੀਆਂ ਚਲੇ ਜਾਓ, ਵੱਡੀਆਂ ਚੋਂ ਛੋਟੀਆਂ ਚਲੇ ਜਾਓ, ਖਰੀਦੀ ਕਰਕੇ ਸਾਨੂੰ ਕੰਪਨੀ ਨੂੰ ਮਾਲ ਪਹੁੰਚਾਓ। ਸਾਡਾ ਰਿਹਾ ਕੰਮ ਗਾਹਾਂ ਬਾਹਰਲੇ ਦੇਸ਼ ਪਹੁੰਚਾਉਣਾ। ਤੇ ਬਾਈਆਂ ਨੇ ਨਾਲ ਜੋੜ ਲਿਆ ਮੈਂ ਕੰਪਨੀ ਵਾਲਿਆਂ ਦਾ ਧੰਨਵਾਦ।
ਠੀਕ ਆ ਜੀ। ਠੀਕ ਆ।
ਹਾਂ ਡਾਕਟਰ ਸਾਹਿਬ, ਦੋ ਚਾਰ ਗੱਲਾਂ ਤੁਸੀਂ ਸਾਨੂੰ ਵੀ ਦੱਸੋ। ਲਾਓ ਮੈਂ ਫਿਰ ਆਪਾਂ ਸੌਦਾ ਵੀ ਕਰਾਂਗੇ, ਵੀਡੀਓ ਵੀ ਜ਼ਰੂਰੀ ਬਣਾਉਣੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। ਸੋ ਆਪਣਾ ਪਿਤਾ ਪੁਰਖੀ ਇਹ ਕਿੱਤਾ ਸੀਗਾ ਜਿਹਨੂੰ ਅਸੀਂ ਭੁੱਲੇ ਹੋਏ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਖੜੇ ਹੋ ਜਾਓ ਮਾੜਾ ਜਿਹਾ।
ਇਹ ਕਿੱਤਾ ਕੋਈ ਨਹੀਂ ਬੈਠੇ ਰਹੋ, ਬਜ਼ੁਰਗ ਬੈਠੇ। ਇਹ ਕਿੱਤੇ ਨੂੰ ਅਸੀਂ ਪੂਰੇ ਇੰਡੀਆ ਦੇ ਵਿੱਚ ਇੱਕ ਨੰਬਰ ਤੇ ਲੈ ਕੇ ਜਾਣਾ, ਇਹ ਸਾਡੀ ਪਲਾਨਿੰਗ ਹੈਗੀ ਆ। ਜਿਹੜੇ ਦੋਸਤ ਵੀਡੀਓ ਥਰੂ ਦੇਖਦੇ ਆ ਕਿ ਜਿਨ੍ਹਾਂ ਦੇ ਕੋਲ ਫਾਰਮ ਬਣਾਉਣ ਜੋਗਾ ਪੈਸੇ ਨਹੀਂ ਹੈਗੇ, ਮੰਨ ਲਓ ਉਹਨਾਂ ਕੋਲ ਉਹ ਇਸ ਬੱਕਰੀ ਪਾਲਣ ਦੇ ਵਿੱਚ ਆਉਣਾ ਚਾਹੁੰਦੇ, ਉਹਨਾਂ ਕੋਲ ਫਾਰਮ ਬਣਾਉਣ ਜੋਗੇ ਪੈਸੇ ਨਹੀਂ ਹੈਗੇ, ਉਹ ਸਾਡੇ ਨਾਲ ਕੰਟੈਕਟ ਕਰ ਲੈਣ, ਅਸੀਂ ਉਹਨਾਂ ਦੀਆਂ ਬੱਕਰੀਆਂ ਆਪਣੇ ਫਾਰਮ 'ਚ ਰੱਖ ਕੇ ਪਾਲਾਂਗੇ।
ਠੀਕ ਹੈ ਜੀ।
ਸੋ ਐਦਾਂ ਦੀਆਂ ਪਲਾਨਿੰਗਾਂ ਲੈ ਕੇ ਬੈਠੇ ਆ। ਜਿਨ੍ਹਾਂ ਦੇ ਕੋਲ ਜੋ ਵੀ ਕਿੱਤਾ ਛੋਟਾ ਵੀ ਹੈਗਾ ਉਹ ਵੀ ਸਾਡੇ ਨਾਲ ਜੁੜ ਜਾਣ, ਅਸੀਂ ਉਹਨਾਂ ਦਾ ਜਿਹੜਾ ਮਾਲ ਖਰੀਦ ਕੇ ਅੱਗੇ ਵੇਚਾਂਗੇ। ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ।
ਵਾਹ ਜੀ ਵਾਹ। ਲੈ ਵੀ ਆ ਜਾ ਬਾਈ। ਲੈ ਪਹਿਲੀ ਵਾਰ ਟਪਾਰ ਨਹੀਂ ਤੈਨੂੰ ਮਾਰਦਾ ਨਾ, ਸਿਆਣੇ ਬੰਦੇ ਨਾਲ ਕੋਈ ਮਜ਼ਾਕਬਾਜ਼ੀ ਕਰਾਂ ਵੀ ਲੈ ਲੈ 4500, ਲੈ ਲੈ 5, ਐਵੇਂ ਪਵਾ ਦਿਆਂ ਤੇਰੇ ਸਿਰ 'ਚ ਗੰਜ।
ਹਾਂ,
ਲੈ ਰੁਪਈਆ ਲੈ 6000 ਪੱਠ ਦਾ, ਤੜਕੀ ਬੋਣੀ ਕਰਾ ਲਈ,
ਨਹੀਂ
ਬਾਪੂ ਠੀਕ ਹੈ, ਹੁਣ ਦੂਜੀ ਗੱਲ
ਮੇਰੀ ਵੀ ਹੋ ਜੂ ਬੋਣੀ,
ਨਹੀਂ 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 ਨਹੀਂ, ਪੈਸੇ ਦਾ ਨਹੀਂ ਕੋਈ ਚੱਕਰ ਜੀ, ਪੈਸੇ ਦਾ
ਆਹ ਲਓ ਫੜੋ ਪੈਸੇ ਦਿਓ।
ਪੈਸਿਆਂ ਬਿਨਾਂ ਤਾਂ ਗੱਲ ਬਣਦੀ ਨਹੀਂ।
ਕੋਈ ਗੱਲ ਨਹੀਂ, ਪੈਸੇ ਕੋਈ ਗੱਲ ਨਹੀਂ, ਪੈਸੇ ਨਹੀਂ ਰਾਜੂ, ਮੇਵ ਨਹੀਂ ਵਾਲੇ ਪੈਸੇ ਨਹੀਂ ਹੈਗੇ।
ਆਪਾਂ ਮੈਂ ਦੇਖੋ ਮੇਰੀ ਸੁਣੋ, ਮੈਂ ਦੋ ਚਾਰ ਗੱਲਾਂ ਨਹੀਂ ਕਰਨੀਆਂ, ਇੱਕੋ ਪੈਰੀ ਫਾਲਤੂ ਨਹੀਂ ਹੈਗਾ ਨਾ।
ਡਾਕਟਰ ਸਾਹਿਬ ਨੇ ਮਾਲ ਬਹੁਤ ਖਰੀਦਣਾ ਅੱਜ।
ਨਾ ਨਾ
ਨਹੀਂ, ਉਹ ਤਾਂ ਠੀਕ ਆ, ਖਰੀਦਣਾ ਫਿਰ ਹੁਣ ਆਪਾਂ ਵੀ ਤੈਨੂੰ ਪਤਾ ਕਹਾਂ ਖਰੀਦਦੇ ਆ।
ਚੱਲ ਬਾਈ ਤੂੰ ਫਾਈ ਨਜ਼ਾਰਾ ਪਾ ਦੇ, ਬੋਣੀ ਕਰਨੇ ਯਾਰ ਬਾਈ, ਨਾ ਤਾਂ ਬਾਈ ਨੂੰ ਮਾਰ ਪਊ।
ਹਾਂ, ਬੋਣੀ ਦਾ ਟਾਈਮ ਹੈ ਬਸ।
ਜਾਂ 6.5 ਦੀ ਹੋ ਗਈ, ਬਸ ਨਿਬੜ ਗਿਆ, ਬਸ ਨਹੀਂ ਜੀ ਨਿਬੜ ਗਿਆ, ਨਾ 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 ਨਿਬੜ ਗਿਆ,
ਲਾ ਉੱਥੇ ਕਰੋ ਲੈ। ਨਹੀਂ ਤੂੰ ਬੜਾ ਨਹੀਂ ਰਾਜੂ ਬਾਲੀ ਉੱਚੀ ਉੱਚੀ ਲੈ, ਉੱਚੀ
ਨਹੀਂ ਜੇ ਨਹੀਂ ਮੰਨਣਾ ਕਰਦਾ ਕੋਈ ਗੱਲ ਨਹੀਂ, ਆਪਾਂ ਫਿਰ ਨਹੀਂ ਤੁਸੀਂ
ਬਾ ਨਿਬੜ ਗਿਆ,
ਲੈ ਕੇ
ਫਿਰ ਰਹਿਣ ਦਿਓ, ਕੋਈ ਗੱਲ ਨਹੀਂ।
ਨਿਬੜ ਗਿਆ ਜੀ, ਨਿਬੜ ਗਿਆ ਜੀ, ਦੇ ਤੇ ਬਸ ਦੇਤੀ ਦੇਤੀ।
ਜੇ ਨਹੀਂ ਮੰਨਣਾ ਕੋਈ ਦਿੱਕਤ ਨਹੀਂ ਹੈਗਾ।
ਆ ਸਾਈ ਵਾਲਾ ਤਾਂ ਇੱਧਰ ਮੈਨੂੰ ਵਾਪਸ ਹੋ ਗਿਆ ਜੀ, ਹੋ ਗਿਆ। ਇਹ ਬੰਦਾ ਅੜੀ ਕਰਨ ਵਾਲਾ ਨਹੀਂ, ਮੈਨੂੰ ਪਤਾ। 1000, 2000, 3000, 4000, 5, 6 ਤੇ ਆ ਲਓ ਜੀ 500।
500 ਆ ਦੇ ਦਿਓ। ਠੀਕ ਹੈ ਜੀ ਬਾਬੂ,
ਬਦਲਵਾਂ ਤੇ ਹੋਏ, ਬੋਣੀ ਵਾਲਾ ਚੰਗਾ ਹੈ ਲੋਟ, ਇਹਦੇ ਨਾਲ ਸੌਦੇ ਕਰਾਂਗੇ।
100 ਦੇ ਦੋ, 400 ਦੇ ਦੇ ਰਾਜੂ ਜੀ।
ਨਹੀਂ ਨਹੀਂ ਬਸ ਆ ਹੋ ਗਿਆ। ਆ ਸਾਮੋ ਜੀ ਪੈਸੇ। ਲੈ ਵੀ ਬੋਣੀ ਮੇਰੀ ਵੀ ਕਰਾ ਦੇ ਮਿੱਤਰਾ 200 ਦੀ, ਬਸ ਵੱਧ ਨਹੀਂ ਲੈਣੀ, ਬਸ ਜਿਉਂਦਾ ਰਹਿ, ਬਸ ਖੁਸ਼ ਆ।
ਹਲ
ਪੱਠ ਸਾਡੀ ਉਰੀ ਖੜੀ ਰਹਿਣ ਦੇ।
ਕੋਈ ਨਾ, ਖੜੀ ਹੈ।
ਇਹ ਲੰਮਾ ਕੰਮ ਚਲਾਉਣਾ ਹੈ,
ਪਰਚੀ ਕਰਾ ਦਾਂਗੇ।
ਕੋਈ ਨਹੀਂ, ਕੋਈ
ਅਨਪੜ੍ਹ ਬੰਦਾ ਦਿਮਾਗ ਨਾਲ ਲੈ ਕੇ ਆਇਆ ਬਾਹਰਲੀਆਂ ਕੰਪਨੀਆਂ ਨੂੰ। ਜਿਹੜੇ ਲੋਕ ਕਹਿੰਦੇ ਨੇ ਮੈਨੂੰ ਕਮੈਂਟਾਂ 'ਚ ਰਾਜੂ ਬਹੁਤ ਹਰਾਮੀ ਹੈ, ਬਾਕੀ ਦੇਖਿਓ ਥੋੜੇ ਜਿਹੇ ਦਿਨਾਂ ਦੇ ਵਿੱਚ ਦੇਸੀ ਤੁੱਕਿਆਂ ਦੀ ਫੀਡ ਵੀ ਮੈਂ ਬਣਵਾ ਦੇਣੀ ਹੈ, ਵਿੱਚ ਦਾਣੇ ਪਵਾ ਕੇ ਬੱਕਰੀਆਂ ਦੀ ਬੈਬਾਦੀ ਚਕਾ ਦੇਣੀ ਹੈ। ਜਿਹੜੇ ਥਣਾਂ ਦਾ ਪਾਣੀ ਬਣਦਾ, ਦੁੱਧ ਦਾ ਖਰਾਬ ਹੁੰਦੀਆਂ ਨੇ ਲਿਓਟੀਆਂ, ਬੈਬਾਦੀ ਚੱਕੀ ਜਾਂਦੀ ਸੀ ਪਹਿਲਾਂ, ਤੁੱਕੇ ਖਾਂਦੀਆਂ ਸੀ ਬੱਕਰੀਆਂ ਭਾਈ, ਖਾਣੇ ਭੁੱਲ ਗਈਆਂ, ਦੁਬਾਰੇ ਯਾਦ ਕਰਾ ਦਾਂਗੇ
ਨਹੀਂ,
ਸਾਰਾ ਕੁਛ। ਚਲੋ ਜੀ।
ਚਲੋ ਜੀ।